ਤੇ ਬਾਬਿਓ, ਸਵੇਰ ਦੀ ਸਭ ਨੂੰ ਗੁੱਡ ਮਾਰਨਿੰਗ ਹੈ। ਤੇ ਭਰਾ ਤੁਹਾਡਾ ਰੈਡੀ ਸ਼ੈਡੀ ਹੋ ਕੇ ਬਹਿ ਗਿਆ ਗੱਡੀ 'ਚ ਤੇ ਗੱਡੀ ਆਪਾਂ ਖਿੱਚਤੀ ਹੈ ਮੋਹਾਲੀ ਦੀਆਂ ਸੜਕਾਂ ਤੇ। ਤੁਸੀਂ ਚੈੱਕ ਕਰੋ, ਆ ਮੇਰੇ ਰਾਈਟ ਸਾਈਡ ਜੀਵਨ ਲੱਗਦੀ ਨਾ ਪੂਰੀ ਗਾਡਰ, ਤੇ ਆਪਾਂ ਪਹਿਲੀ ਰਾਈਡ ਪਿਕ ਕਰਨ ਚਲੇ ਗਏ ਹਾਂ। ਤੇ ਬਾਬੇ, ਦੂਜੀ ਰਾਈਡ ਆਪਾਂ ਨੂੰ ਆਪਾਂ ਕਰਤਾ ਸੀ ਡ੍ਰੌਪ ਇਹਨੂੰ ਪੈਂਤੀ ਦੀ ਮਾਰਕੀਟ 'ਚ, ਆਪਣੀ ਖਣੀ ਰਾਣੀ ਸੁੰਦਰਾ। ਤਾਂ ਫਿਰ ਛੇ ਸੱਤ ਰਾਈਡਾਂ ਮਾਰ ਚੋਬਰੋਂ, ਨਾਲ ਦੇ ਨਾਲ ਆਪਾਂ ਦੋ ਚਾਰ ਰਾਈਡਾਂ ਮਾਰਨ ਤੋਂ ਬਾਅਦ ਆਪਾਂ ਪਹੁੰਚ ਗਏ ਐਸਡੀ ਕਾਲਜ ਬੱਤੀ ਸੈਕਟਰ। ਇੱਥੇ ਕਰਤਾ ਆਪਾਂ ਡ੍ਰੌਪ, ਤੁਸੀਂ ਬੱਤੀ ਸੈਕਟਰ ਚੈੱਕ ਕਰ ਸਕਦੇ ਹੋ। ਡ੍ਰੌਪ ਕਰਨ ਤੋਂ ਬਾਅਦ ਚੋਬਰੋ, ਜਿੱਦਾਂ ਹੀ ਆਪਾਂ ਨੈਕਸਟ ਰਾਈਡ ਚੱਕੀ ਤਾਂ ਤੁਸੀਂ ਟ੍ਰੈਫਿਕ ਚੈੱਕ ਕਰੋ ਕਿੰਨਾ ਲੱਗਿਆ ਪਿਆ ਦੋਨਾਂ ਸਾਈਡ, ਕਿਉਂਕਿ ਗੱਡੀ 'ਚ ਗੱਡੀ ਵੱਜੀ ਹੈ ਇੱਥੇ ਤੇ ਜਾਮ ਲੱਗ ਗਿਆ ਪੂਰਾ, ਕਿਉਂਕਿ ਵੱਡਾ ਸ਼ਹਿਰ ਤਾਂ ਵੱਜਦੀਆਂ ਰਹਿੰਦੀਆਂ। ਤੇ ਚੋਬਰੋ, ਨੈਕਸਟ ਰਾਈਡ ਆਪਾਂ ਚੱਕ ਲਈ ਥ੍ਰੀ ਬਰਡ ਏਰੀਆ ਦੀ। ਤੁਸੀਂ ਚੈੱਕ ਕਰੋ, ਇੱਧਰ ਆ ਖੜਾ ਇਹਨਾਂ ਦਾ ਹੈਲੀਕਾਪਟਰ ਤੇ ਇੱਧਰ ਇਹਨਾਂ ਦੀਆਂ ਗੇਮਾਂ ਚੱਲੀ ਜਾਂਦੀਆਂ। ਆ ਆ ਗਿਆ ਇਹਨਾਂ ਦਾ ਛੋਟਾ ਜਿਹਾ ਰਾਊਂਡ ਅਬਾਊਟ, ਤੇ ਇੱਥੋਂ ਜਿੱਦਾਂ ਹੀ ਆਪਾਂ ਬਾਹਰ ਜਾਂਦੇ, ਉਹ ਆ ਗਿਆ ਗੇਟ, ਉੱਥੇ ਆਪਣਾ ਆਧਾਰ ਕਾਰਡ ਇਹਨਾਂ ਨੇ ਜਮ੍ਹਾਂ ਕਰ ਲਿਆ। ਉਹ ਚੌਂਤੀ ਦੀ ਮਾਰਕੀਟ ਚੈੱਕ ਕਰਿਓ ਕਿ ਪੂਰੀ ਸਜਾਈ ਪਈ ਹੈ ਨਾ, ਤੇ ਚੌਂਤੀ ਚ ਹੀ ਚੰਡੀਗੜ੍ਹ ਦੇ ਸਾਰੇ ਇੰਸਟੀਚਿਊਟ ਬਣੇ ਹੋਏ ਆ। ਨੈਕਸਟ ਰਾਈਡ ਬਾਬੇ ਪੈ ਗਈ ਸੀ ਆਪਾਂ ਨੂੰ ਹਯਾਤ ਰੀਜੈਂਸੀ ਦੀ। ਆਹ ਚੈੱਕ ਕਰੋ ਤੁਸੀਂ ਕਿੰਨਾ ਜ਼ਿਆਦਾ ਸਜਾਇਆ ਹੋਇਆ ਦੀਵਾਲੀ ਕਰਕੇ, ਤੇ ਵੈਸੇ ਵੀ ਇਹ ਸਜਿਆ ਰਹਿੰਦਾ ਕਿਉਂਕਿ ਚੰਡੀਗੜ੍ਹ ਦੇ ਨਾਮੀ ਹੋਟਲਾਂ 'ਚ ਇੱਕ ਹੈ ਹੋਟਲ ਏ। ਬਾਬੇ, ਦੋ ਚਾਰ ਰਾਈਡਾਂ ਮਾਰਨ ਤੋਂ ਬਾਅਦ ਆਪਾਂ ਪਹੁੰਚੇ ਜੀਰਕਪੁਰ। ਜੀਰਕਪੁਰ ਆਪਾਂ ਨੂੰ ਰਾਈਡ ਨਹੀਂ ਪਈ, ਦੋ ਤਿੰਨ ਘੰਟੇ ਹੋ ਗਏ। ਤੁਸੀਂ ਚੈੱਕ ਕਰੋ ਕਿੱਦਾਂ ਨੂੰ ਰਸਤਾ ਜਾਂਦਾ। ਚੰਡੀਗੜ੍ਹ ਸ਼ਿਮਲੇ ਦਾ ਬੋਰਡ ਲੱਗਿਆ, ਸਿੱਧੇ ਤੋਂ ਸ਼ਿਮਲਾ ਹੈਗਾ। ਚਲੋ, ਦੋ ਘੰਟੇ ਵੇਟ ਕਰਨ ਤੋਂ ਬਾਅਦ ਆਪਾਂ ਖਾਲੀ ਆਏ ਹਾਂ ਵਾਪਸ ਮੋਹਾਲੀ ਤੇ ਕੰਮ ਆਪਣਾ ਹੋ ਗਿਆ ਦੋ ਹਜ਼ਾਰ ਦਾ। ਟਾਰਗੇਟ ਆਪਣਾ ਸੀਗਾ ਤਿੰਨ ਹਜ਼ਾਰ ਦਾ, ਪੂਰਾ ਨਹੀਂ ਹੋ ਸਕਿਆ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਕੱਲ੍ਹ।